ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਖਬਰ ਅੰਮ੍ਰਿਤਪਾਲ ਨੂੰ ਲੈ ਕੇ ਆ ਰਹੀ ਹੈ, ਜਿਹੜਾ ਕਿ ਪੰਜਾਬ ਸਰਕਾਰ ਨੇ, ਯਾਨੀ ਭਗਵੰਤ ਮਾਨ ਸਰਕਾਰ ਨੇ ਉਹਦੀ NSA ਵਧਾ ਦਿੱਤੀ ਹੈ। ਉਹ 3 ਮਹੀਨਿਆਂ ਲਈ ਹੋਰ ਵਧਾ ਦਿੱਤੀ ਗਈ ਹੈ। ਅੱਗੇ ਫੇਰ ਉਹਨੂੰ ਵੇਖਣਗੇ, ਫੇਰ ਉਹਦੇ ਟੈਸਟ ਹੋਣਗੇ, ਫੇਰ ਉਸ ਗੱਲਬਾਤ ਨੂੰ ਅੱਗੇ ਦੇਖ ਕੇ ਫੇਰ ਤੋਂ ਮੰਨ ਲਓ ਉਹਦੀ ਵਧਾ ਵੀ ਦੇ ਸਕਦੇ ਨੇ ਅਤੇ ਹੋ ਸਕਦਾ ਉਹਨੂੰ NSA ਟੁੱਟ ਜੇ ਅਤੇ ਬੰਦਾ ਆਪਣਾ ਬਾਹਰ ਆ ਜੇ। ਵੀ ਗੱਲ ਇਹ ਹੈ, MP ਜਿੱਤਿਆ ਜ਼ਰੂਰ ਸੀ ਭਾਈ ਅੰਮ੍ਰਿਤਪਾਲ ਸਿੰਘ, ਪਰ ਪੰਜਾਬ ਸਰਕਾਰ ਨੇ ਜਿਹੜਾ ਕਿ NSA ਇਹਨਾਂ ਦੇ ਹੱਥ ਦੇ ਵਿੱਚ ਪਾਵਰ ਆ, ਉਹ ਇਹ ਵਕੀਲਾਂ ਨੇ ਵੀ ਦੱਸਿਆ ਵੀ ਜਿਹੜੀ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਕਮਾਨ ਹੈ, ਇਹ ਚਾਹੇ ਤਾਂ NSA ਉਹਦੀ ਤੋੜ ਕੇ ਉਹਨੂੰ ਬਾਹਰ ਕੱਢ ਸਕਦੇ ਨੇ, ਪਰ ਨਹੀਂ, ਇਹ ਖੁੰਦਕ ਦੇ ਵਿੱਚ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ NSA ਹੋਰ ਵਧਾ ਕੇ 3 ਮਹੀਨਿਆਂ ਦੀ, ਇਹ 3 ਜੂਨ ਨੂੰ ਹੀ ਮਤਲਬ NSA ਲਾ ਦਿੱਤੀ ਗਈ ਸੀ। ਕਿਉਂ 1 ਤਰੀਕ ਨੂੰ ਵੋਟਾਂ ਪਈਆਂ ਨੇ ਪੰਜਾਬ ਦੇ ਵਿੱਚ MP ਦੇ ਇਲੈਕਸ਼ਨ, ਅਤੇ 4 ਤਰੀਕ ਨੂੰ ਆਉਣਾ ਸੀ ਰਿਜ਼ਲਟ। 3 ਜੂਨ ਨੂੰ ਮੰਨ ਕੇ ਚੱਲੋ ਇਹ ਆਪਣਾ NSA ਵਧਾ ਦਿੱਤੀ ਗਈ ਸੀ ਬਾਈ। ਤੇ ਪਰ ਗੱਲ ਇੰਨੀ ਹੈ ਪੰਜਾਬੀਓ ਵੀ ਯਾਰ ਕਿੰਨਾ ਕੁ ਚਿਰ ਸਰਕਾਰਾਂ ਮੂੰਹ ਬੰਦ ਕਰਨਗੀਆਂ ਆਪਣੇ ਸਿੱਖਾਂ ਦਾ, ਆਪਣੀਆਂ ਕੌਮਾਂ ਦਾ, ਆਪਣੇ ਸੂਰਮੇ ਯੋਧਿਆਂ ਦਾ। ਪੰਜਾਬ ਸਰਕਾਰ ਨੇ NSA ਵਧਾ ਕੇ ਚੰਗਾ ਨਹੀਂ ਕੀਤਾ, ਕਿਉਂਕਿ ਕੀ ਤੁਸੀਂ ਇਹਦਾ ਮਤਲਬ ਕੱਢੋਗੇ? ਇੱਕ ਬੰਦੇ ਨੂੰ ਜਦੋਂ ਜਨਤਾ ਨੇ ਫਤਵਾ ਸੁਣਾ ਹੀ ਦਿੱਤਾ ਤਾਂ ਫਿਰ ਜਨਤਾ ਦੀ ਆਵਾਜ਼ ਸਭ ਤੋਂ ਵੱਡੀ ਹੁੰਦੀ ਹੈ। ਕਿੰਨਾ ਕੁ ਟਾਈਮ ਰੱਖੋਗੇ? ਕੀ ਤੁਸੀਂ ਇਹਨਾਂ ਨੂੰ ਬੰਦ ਰੱਖ ਲਓਗੇ ਅਤੇ ਕੀ ਤੁਸੀਂ ਇਹਨਾਂ ਨੂੰ ਮਾਰ ਦੋਗੇ? ਕਿਉਂਕਿ ਇੱਕ ਦਿਨ ਐਸਾ ਹੀ ਆਉਣਾ ਜਿੱਦੇ ਸਾਡੀ ਪੰਥ ਦੀ ਲਹਿਰ ਪਹਿਲਾਂ ਵੀ ਚੱਲੀ ਸੀ, ਆ ਹੁਣ ਵੀ ਤੁਸੀਂ ਦੇਖਿਆ, ਅਤੇ ਇਹ ਤਾਂ ਗੁਰੂਆਂ ਪੀਰਾਂ ਦੇ ਬੱਚੇ ਨੇ, ਇਹਨਾਂ ਦੀਆਂ ਲਹਿਰਾਂ ਸਦਾ ਹੀ ਚੱਲਦੀਆਂ ਰਹਿਣੀਆਂ ਅਤੇ ਇਸ ਧਰਤੀ ਨੇ ਯੋਧਿਆਂ ਨੂੰ ਜਨਮ ਦਿੰਦੇ ਰਹਿਣਾ। ਪੰਜਾਬ ਦੀ ਧਰਤੀ ਯੋਧਿਆਂ ਦੀ, ਸੂਰਵੀਰਾਂ ਦੀ ਅਤੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਤਾਂ ਸਦਾ ਹੀ ਇਹੋ ਜਿਹੇ ਯੋਧੇ ਜਨਮ ਲੈਂਦੇ ਰਹਿਣਗੇ ਅਤੇ ਮਿਟਦੇ ਰਹਿਣਗੇ ਅਤੇ ਆਉਂਦੇ ਰਹਿਣਗੇ। ਸਦਾ ਹੀ ਇਹਨਾਂ ਦੇ ਨਾਮ ਜਿਉਂਦੇ ਰਹਿਣੇ ਆ। ਅਤੇ ਜਿਹੜੀਆਂ ਜ਼ਾਲਮ ਸਰਕਾਰਾਂ ਨੇ, ਇਹਨਾਂ ਨੇ ਜਦੋਂ ਕੇਰਾਂ ਮਿਟ ਜਾਣਾ, ਮੁੜ ਕੇ ਬਾਈ ਇਹਨਾਂ ਨੂੰ ਕੋਈ ਯਾਦ ਨਹੀਂ ਕਰਦਾ, ਅਤੇ ਜੇ ਕੋਈ ਯਾਦ ਵੀ ਕਰਦਾ ਤਾਂ ਗਾਲਾਂ ਕੱਢਦਾ। ਇਸ ਕਰਕੇ ਅਪੀਲ ਆ ਸਾਡੀ ਪੰਜਾਬ ਸਰਕਾਰ ਨੂੰ ਕਿ ਜੋ ਵੀ ਬੰਦਾ ਆਪਣਾ ਮੰਨ ਲਓ ਕੋਈ ਨੌਜਵਾਨ ਕੋਈ ਚੰਗੇ ਰਾਹ ਦੇ ਉੱਤੇ ਤੁਰਦਾ, ਉਹਦਾ ਸਾਥ ਵੱਧ ਕੇ ਦਿਆ ਕਰੋ। ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਰਾਜ ਹੋਰ ਕਾਇਮ ਕਰੋ ਤਾਂ ਕਿ ਤੁਹਾਨੂੰ ਲੋਕ ਅੱਗੇ ਤੋਂ ਤੁਹਾਨੂੰ ਚੁਣ ਕੇ ਫਿਰ ਤੋਂ ਤੁਹਾਨੂੰ ਮਤਲਬ ਸਰਕਾਰ ਦੇ ਵਿੱਚ ਲਿਆਉਣ। ਪਰ ਜਿਹੜਾ ਤੁਸੀਂ ਸਾਡੇ ਨੌਜਵਾਨਾਂ ਨਾਲ ਘਾਣ ਕਰ ਰਹੇ ਹੋ, ਨੌਜਵਾਨੀ ਸਾਡੀ ਨਸ਼ਿਆਂ ਵੱਲ ਨੂੰ ਵੱਧ ਰਹੀ ਹੈ, ਅਤੇ ਜਿਹੜੇ ਨੌਜਵਾਨ ਨਸ਼ਿਆਂ ਤੋਂ ਹਟਾਉਂਦੇ ਨੇ, ਸਿੱਖੀ ਦੇ ਰਾਹ 'ਤੇ ਚਲਾਉਂਦੇ ਨੇ ਜਾਂ ਫਿਰ ਹੋਰ ਕੋਈ ਚੰਗੇ ਕੰਮਾਂ 'ਤੇ ਲਾਉਂਦੇ ਨੇ, ਉਹਨਾਂ ਲੋਕਾਂ ਦਾ ਸਾਥ ਦਿਆ ਕਰੋ। ਪੰਜਾਬ ਸਰਕਾਰ ਨੂੰ ਸਾਡੀ ਵੱਡੀ ਅਪੀਲ, ਕਿਉਂਕਿ ਜੋ ਸਰਕਾਰ ਦੇ ਹੱਥ ਦੇ ਵਿੱਚ ਆ ਉਹ ਹੁਣ ਸਰਕਾਰ ਜਾਣਦੀ ਹੈ। ਜੇ ਅਗਰ ਚਾਹੇ ਸਰਕਾਰ ਤਾਂ ਉਹਨੂੰ ਇੱਕ ਰਾਤ ਦੇ ਵਿੱਚ ਤੜਕੇ ਨੂੰ ਕਢਾ ਲੇ, ਭਗਵੰਤ ਮਾਨ ਚਾਹੇ ਤੜਕੇ ਨੂੰ ਕਢਾ ਲੇ, ਪਰ ਗੱਲ ਨਹੀਂ ਹੋਣੀ ਇਹ। ਕਿਉਂ? ਕਿਉਂਕਿ ਖੁੰਦਕ ਹੈ ਵੀ ਲੋਕਾਂ ਨੇ ਵੱਡੇ ਪੈਮਾਨੇ 'ਤੇ ਉਹਨੂੰ ਵੱਡੇ ਪੱਧਰ 'ਤੇ ਜਿਤਾਇਆ, ਪਰ ਨਹੀਂ। ਪਰ ਸਾਡੀ ਅਪੀਲ ਫਿਰ ਵੀ ਆ ਵੀ ਕਿੰਨਾ ਕੁ ਚਿਰ ਦਬਾਓਗੇ, ਕਿੰਨਾ ਕੁ ਚਿਰ ਕੁੱਟਮਾਰ ਕਰੋਗੇ, ਕੀ ਕਰੋਗੇ? ਇਹ ਤਾਂ ਗੁਰੂਆਂ ਪੀਰਾਂ ਦੇ ਹੁਕਮ ਨੇ, ਸਦਾ ਹੀ ਚੱਲਦੇ ਰਹਿਣੇ ਆ ਭਰਾਵੋ। ਅਤੇ ਸਾਡੀ ਅਪੀਲ ਆ ਭਗਵੰਤ ਮਾਨ ਸਰਕਾਰ ਨੂੰ ਕਿ ਇਹ ਜਿਹੜਾ ਯੋਧਾ ਸਾਡਾ ਬੰਦ ਕੀਤਾ, ਬੰਦੀ ਸਿੰਘਾਂ ਦੀ ਰਿਹਾਈ ਆ ਜਿਹੜੀ, ਇਹ ਛੇਤੀ ਤੋਂ ਛੇਤੀ ਕਰੋ। NSA ਜਿਹੜੀ ਤੁਸੀਂ ਕਿਰਾਂ ਲਾਈ ਹੈ 3 ਮਹੀਨਿਆਂ ਲਈ, ਉਹ ਚਲੋ ਹੋ ਜਾਊਗਾ ਪੂਰਾ ਮੰਨ ਲਓ, ਪਰ ਫਿਰ ਵੀ ਉਹਨੂੰ ਹਟਾ ਕੇ ਤੋੜ ਕੇ ਇਹ ਯੋਧੇ ਨੂੰ ਬਾਹਰ ਕੱਢੋ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਨਸ਼ਾਬੰਦੀ ਆ, ਹੋਰ ਬੇਰੁਜ਼ਗਾਰੀਆਂ ਦੇ ਮੁੱਦੇ ਬਹੁਤ ਕੁਛ ਆ ਜੀ। ਮਤਲਬ ਇੰਨਾ ਸਮਾਂ ਨਹੀਂ ਮੈਂ ਲੈਂਦਾ, ਪਰ ਇਸ ਬੰਦੇ ਨੂੰ ਬਾਹਰ ਕੱਢ ਕੇ ਆਪਣੇ ਮਤਲਬ ਪੰਜਾਬ ਨੂੰ ਸੌਂਪੋ। ਪੰਜਾਬ ਦੇ ਵਿੱਚ ਜਿਹੜੀ ਮਾੜੀ ਮੋਟੀ ਨਸ਼ਾਬੰਦੀ ਆ ਉਹਨੂੰ ਦੂਰ ਕਰੇ। ਬਾਕੀ ਦੂਜੀ ਗੱਲ ਇਹ ਹੈ ਵੀ ਯਾਰ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਜਿਹੜਾ ਬੰਦਾ ਚੰਗਾ ਕਰਦਾ ਸਰਕਾਰ ਨੂੰ ਉਹੀ ਚੁੱਭਦਾ ਹੈ, ਹੈ ਨਾ। ਅਤੇ ਬਾਕੀ ਸਵੇਰੇ ਕਰਾਂਗੇ ਬਾਈ ਗੱਲ, ਕਿਉਂਕਿ ਯਾਰ ਮਨ ਬਹੁਤ ਸਾਡਾ ਵੀ ਪਰੇਸ਼ਾਨ ਹੋਇਆ ਸੁਣ ਕੇ ਇਸ ਗੱਲ ਨੂੰ, ਇਸ ਲਈ ਆਪਾਂ ਨੇ ਇਹ ਆਪਣਾ ਸੁਨੇਹਾ ਪਹੁੰਚਾਇਆ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ 'ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਸੁਬਾਹ ਪੰਜਾਬ ਦੇ ਪ੍ਰਤੀ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚੂਗਾ। ਇਹ ਆਵਾਜ਼ ਤਾਂ ਪੰਜਾਬ ਲਈ ਐਂ ਬੋਲਦੀ ਰਹਿਣੀ ਹੈ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ।